ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਦੇ ਭੂਗੋਲ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਚਾਲੀ ਐਮਸੀਕਿਊਜ਼, ਜੋ ਕਿ ਪੰਜਾਬ ਦੇ ਪੰਜਾਬੀ ਪੇਪਰ ਏ ਤੇ ਪੇਪਰ ਬੀ ਦੋਨਾਂ ਲਈ ਇੰਪੋਰਟੈਂਟ ਹੈ। ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਹਰ ਪੇਪਰ ਦੇ ਨਾਲ ਪੰਜਾਬੀ ਪੇਪਰ ਏ ਕਲੀਅਰ ਕਰਨਾ ਜ਼ਰੂਰੀ ਹੈ, ਜਿਸ ਦੇ ਵਿੱਚ ਕਿ ਪੰਜਾਬ ਜੀਕੇ, ਯਾਨੀ ਕਿ ਪੰਜਾਬ ਦਾ ਭੂਗੋਲ, ਇਤਿਹਾਸ ਸਭ ਕੁਝ ਆਵੇਗਾ। ਤਾਂ ਅੱਜ ਆਪਾਂ ਭੂਗੋਲ ਨਾਲ ਸੰਬੰਧਿਤ ਚਾਲੀ ਐਮਸੀਕਿਊਜ਼ ਕਰਾਂਗੇ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਰਦੇ ਹਾਂ ਸਟਾਰਟ ਵੀਡੀਓ। ਫਰਸਟ ਕੁਐਸਚਨ ਹੈ, ਸਤਲੁਜ ਅਤੇ ਬਿਆਸ ਦਰਿਆ ਵਿਚਕਾਰ ਕਿਹੜੀਆਂ ਬੇਈਆਂ ਹਨ? ਸਤਲੁਜ ਅਤੇ ਬਿਆਸ ਦਰਿਆ ਦੇ ਵਿੱਚ ਕਾਲੀ ਬੇਈ ਅਤੇ ਚਿੱਟੀ ਬੇਈ। Option number A is the right answer ਹੈ। ਨੈਕਸਟ ਹੈ, ਪੰਜਾਬ ਦਾ ਖੁਸ਼ਕ ਅਤੇ ਰੇਤਲਾ ਇਲਾਕਾ ਕਿਹੜਾ ਹੈ? ਪੰਜਾਬ ਦਾ ਖੁਸ਼ਕ ਤੇ ਰੇਤਲਾ ਇਲਾਕਾ ਹੈ ਉੱਤਰ ਪੱਛਮ। Option number C is the right answer ਹੈ। ਨੈਕਸਟ ਹੈ, ਰਾਵੀ ਦਰਿਆ ਦਾ ਮੁੱਢ ਕਿਹੜਾ ਦਰਿਆ ਹੈ? ਰਾਵੀ ਦਾ ਮੁੱਢ ਕਿਹੜਾ ਹੈ? ਰੋਹਤਾਂਗ। Option number B is the right answer ਹੈ। ਨੈਕਸਟ ਹੈ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਦੀ ਵਸੋਂ ਘਣਤਾ ਹੈ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਅਨੁਸਾਰ ਪੰਜ ਸੌ ਪੰਜਾਹ ਪ੍ਰਤੀ ਵਰਗ ਕਿਲੋਮੀਟਰ ਪੰਜਾਬ ਦੀ ਜਨ ਪੰਜਾਬ ਦੀ ਘਣਤਾ। Option number A is the right answer ਹੈ। ਨੈਕਸਟ ਹੈ, ਪੰਜਾਬ ਵਿੱਚ ਕੰਬਾਈਨਾਂ ਕਿੱਥੇ ਬਣਦੀਆਂ ਹਨ? ਪੰਜਾਬ ਦੇ ਵਿੱਚ ਕੰਬਾਈਨਾਂ ਬਣਦੀਆਂ ਨੇ ਭਾਦਸੋਂ। Option number C is the right answer ਹੈ। ਨੈਕਸਟ ਹੈ, ਜ਼ਿਲ੍ਹਾ ਸੰਗਰੂਰ ਦੀ ਮਿੱਟੀ ਕਿਹੋ ਜਿਹੀ ਹੈ? ਜ਼ਿਲ੍ਹਾ ਸੰਗਰੂਰ ਦੀ ਮਿੱਟੀ ਹੈ ਕਲਰੀ। Option number B is the right answer ਹੈ। ਨੈਕਸਟ ਹੈ, ਪੰਜਾਬ ਦੇ ਕਿਹੜੇ ਜ਼ਿਲ੍ਹੇ ਦੀ ਮਿੱਟੀ ਸੰਸਾਰ ਵਿੱਚ ਕਣਕ ਦੀ ਫਸਲ ਲਈ ਪ੍ਰਸਿੱਧ ਹੈ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਬੀ, ਲੁਧਿਆਣਾ। ਲੁਧਿਆਣਾ ਦੀ ਮਿੱਟੀ ਹੈ ਜੋ ਕਣਕ ਦੀ ਫਸਲ ਲਈ ਪ੍ਰਸਿੱਧ ਹੈ। ਪੰਜਾਬ ਦਾ ਕਿਹੜਾ ਸ਼ਹਿਰ ਫਰਨੀਚਰ ਬਣਾਉਣ ਕਰਕੇ ਮਸ਼ਹੂਰ ਹੈ? ਫਰਨੀਚਰ ਬਣਾਉਣ ਕਰਕੇ ਕਰਤਾਰਪੁਰ। Option number A is the right answer ਹੈ। ਨੈਕਸਟ ਹੈ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਸਭ ਤੋਂ ਘੱਟ ਸਾਖਰਤਾ ਵਾਲਾ ਜ਼ਿਲ੍ਹਾ ਕਿਹੜਾ ਹੈ? ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੁੱਛਿਆ ਫਰੈਂਡਸ, ਤਾਂ ਇਸ ਦਾ ਰਾਈਟ ਆਨਸਰ ਹੈਗਾ ਸਭ ਤੋਂ ਘੱਟ ਸਾਖਰਤਾ ਵਾਲਾ ਜ਼ਿਲ੍ਹਾ ਕਿਹੜਾ ਹੈ? ਹੁਸ਼ਿਆਰਪੁਰ। Option number C is the right answer ਹੈ। ਨੈਕਸਟ ਹੈ, ਰੇਲਵੇ ਵਿਭਾਗ ਦਾ ਡੀਜ਼ਲ ਸਭ ਤੋਂ ਵੱਧ ਸਾਖਰਤਾ ਵਾਲਾ ਜ਼ਿਲ੍ਹਾ ਹੈ ਹੁਸ਼ਿਆਰਪੁਰ, ਸੌਰੀ, ਸਭ ਤੋਂ ਘੱਟ ਵਾਲਾ ਤਾਂ ਮਾਨਸਾ ਹੋਊਗਾ ਇੱਥੇ, ਇਹ ਤੁਸੀਂ ਕਰੈਕਟ ਕਰ ਲਓ। ਸਭ ਤੋਂ ਵੱਧ ਸਾਖਰਤਾ ਵਾਲਾ ਜ਼ਿਲ੍ਹਾ ਕਿਹੜਾ ਹੈ? ਹੁਸ਼ਿਆਰਪੁਰ। ਨੈਕਸਟ ਹੈ, ਰੇਲਵੇ ਵਿਭਾਗ ਦਾ diesel complex diesel component works ਕਿਸ ਸ਼ਹਿਰ ਵਿੱਚ ਹੈ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਪਟਿਆਲਾ ਦੇ ਵਿੱਚ ਹੈ ਡੀਜ਼ਲ ਕੰਪੋਨੈਂਟ ਵਰਕਸ। ਨੈਕਸਟ ਹੈ, ਪੰਜਾਬ ਦਾ ਕਿਹੜਾ ਸ਼ਹਿਰ ਲੱਕੜੀ ਦੇ ਵਪਾਰ ਦਾ ਕੇਂਦਰ ਹੈ? ਲੱਕੜੀ ਦੇ ਵਪਾਰ ਦਾ ਕੇਂਦਰ ਹੈ ਪਠਾਨਕੋਟ। Option number A is the right answer ਹੈ। ਨੈਕਸਟ ਹੈ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਜ਼ਿਲ੍ਹੇ ਕਿਹੜੇ ਮੰਡਲ ਵਿੱਚ ਹਨ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਜਲੰਧਰ ਮੰਡਲ ਦੇ ਵਿੱਚ ਨੇ। ਕਿਹੜੇ ਕਿਹੜੇ? ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਤੇ ਹੁਸ਼ਿਆਰਪੁਰ ਜ਼ਿਲ੍ਹੇ। ਨੈਕਸਟ ਹੈ, ਰੂਪਨਗਰ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਕਿਹੜੇ ਮੰਡਲ ਦੇ ਵਿੱਚ ਹਨ? ਪਟਿਆਲਾ ਮੰਡਲ ਵਿੱਚ। Option number B is the right answer ਹੈ। ਰੂਪਨਗਰ, ਲੁਧਿਆਣਾ, ਸੰਗਰੂਰ, ਪਟਿਆਲਾ ਤੇ ਫਤਿਹਗੜ੍ਹ ਸਾਹਿਬ। ਨੈਕਸਟ ਹੈ, ਪੰਜਾਬ ਵਿੱਚ ਗੰਨੇ ਦੀ ਬਿਜਾਈ ਕਿਹੜੇ ਮਹੀਨਿਆਂ ਵਿੱਚ ਹੁੰਦੀ ਹੈ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਏ, ਮਾਰਚ ਅਪ੍ਰੈਲ। ਤੇ ਗੰਨਾ ਹੈ ਜੋ ਪੰਜਾਬ ਦੀ ਜਿਹਦੇ ਨਾਲ ਆਪਾਂ ਕਹਿ ਦਈਏ ਵੀ ਵੱਧ ਤੋਂ ਵੱਧ ਆਪਾਂ ਇਨਕਮ ਕਮਾਉਂਦੇ ਹਾਂ, ਉਹ ਕਿਹੜੀ ਫਸਲ ਹੈ? ਗੰਨਾ। ਨੈਕਸਟ ਹੈ, ਪੰਜਾਬ ਵਿੱਚ ਕਿਹੜੀ ਬਾਛੜ ਹਾੜੀ ਦੀਆਂ ਫਸਲਾਂ ਲਈ ਸਿਆਲ ਵਿੱਚ ਕਲਿਆਣਕਾਰੀ ਹੁੰਦੀ ਹੈ? ਹਾੜੀ ਦੀਆਂ ਫਸਲਾਂ ਦੇ ਲਈ ਸਿਆਲ ਦੇ ਵਿੱਚ ਕਲਿਆਣਕਾਰੀ ਹੁੰਦੀ ਹੈ ਕਾਲ ਵਿਸਾਖੀ। Option number D is the right answer ਹੈ। ਨੈਕਸਟ ਹੈ, ਹੇਠ ਲਿਖਿਆ ਵਿੱਚੋਂ ਕਿਹੜੇ ਦਰਿਆ ਹੁਣ ਪੰਜਾਬ ਵਿੱਚ ਨਹੀਂ ਵਗਦੇ? ਹੁਣ ਪੰਜਾਬ ਦੇ ਵਿੱਚ ਦੇਖੋ, ਬਿਆਸ ਤੇ ਰਾਵੀ ਵਗਦੇ ਆ, ਸਤਲੁਜ ਤੇ ਚਨਾਬ ਵੀ ਹੈਗੇ ਆ, ਰਾਵੀ ਤੇ ਜੇਲਮ ਵੀ ਹੈ, ਚਨਾਬ ਤੇ ਜੇਲਮ ਇਹ ਨਹੀਂ ਹੈ। Option number D is the right answer ਹੈ। ਰਾਵੀ, ਬਿਆਸ, ਰਾਵੀ ਤੇ ਸਤਲੁਜ ਇਹ ਵਗਦੇ ਨੇ, ਚਨਾਬ ਤੇ ਜੇਲਮ ਇਹ ਦੋਨੋਂ ਨਹੀਂ ਵਗਦੇ। ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਮਾਰਗ ਕਿਹੜੇ ਦੋ ਸ਼ਹਿਰਾਂ ਨੂੰ ਜੋੜਦਾ ਹੈ? ਗੁਰੂ ਗੋਬਿੰਦ ਸਿੰਘ ਮਾਰਗ ਹੈ ਜੋ ਇਹ ਅਨੰਦਪੁਰ ਸਾਹਿਬ ਅਤੇ ਤਲਵੰਡੀ ਤਲਵੰਡੀ ਸਾਬੋ ਨੂੰ ਜੋੜਦੇ ਹੈ। Option number B is the right answer ਹੈ। ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਮਾਰਗ ਦਾ ਉਦਘਾਟਨ ਕਦੋਂ ਕੀਤਾ ਗਿਆ? ਇਸ ਦਾ ਉਦਘਾਟਨ ਕੀਤਾ ਗਿਆ ਸੀ ਉੱਨੀ ਸੌ ਤਿਹੱਤਰ ਈਸਵੀ ਵਿੱਚ। Option number A is the right answer ਹੈ। ਨੈਕਸਟ ਹੈ, ਇਹਨਾਂ ਵਿੱਚੋਂ ਕਿਸ ਜ਼ਿਲ੍ਹੇ ਵਿੱਚ ਰੇਲ ਲਾਈਨਾਂ ਦੀ ਲੰਬਾਈ ਸਭ ਤੋਂ ਵੱਧ ਹੈ? ਇਹਨਾਂ ਵਿੱਚੋਂ ਜਲੰਧਰ ਜ਼ਿਲ੍ਹੇ ਦੀ ਹੈ ਜੋ ਰੇਲ ਲਾਈਨਾਂ ਦੀ ਲੰਬਾਈ ਸਭ ਤੋਂ ਵੱਧ ਹੈ। Option number C is the right answer ਹੈ। ਨੈਕਸਟ ਹੈ, ਭਾਰਤ ਦਾ ਪਹਿਲਾ ਨਿਊਕਲੀਅਰ ਇੰਡਸਟਰੀਅਲ ਕੰਪਲੈਕਸ ਕਿੱਥੇ ਸਥਾਪਿਤ ਕੀਤਾ ਗਿਆ? ਭਾਰਤ ਦਾ ਪਹਿਲਾ ਨਿਊਕਲੀਅਰ ਇੰਡਸਟਰੀਅਲ ਕੰਪਲੈਕਸ ਹੈ ਜੋ ਇਹ ਮੋਹਾਲੀ ਦੇ ਵਿੱਚ ਸਥਾਪਿਤ ਕੀਤਾ ਗਿਆ। Option number A is the right answer ਹੈ। ਨੈਕਸਟ ਹੈ, ਸਮਰਾਲਾ ਤਹਿਸੀਲ ਦਾ ਸੰਬੰਧ ਕਿਸ ਜ਼ਿਲ੍ਹੇ ਵਿੱਚ ਹੈ? ਕਿਸ ਜ਼ਿਲ੍ਹੇ ਨਾਲ ਹੈ? ਸਮਰਾਲਾ ਤਹਿਸੀਲ ਦਾ ਸੰਬੰਧ ਹੈ ਲੁਧਿਆਣੇ ਨਾਲ। Option number A is the right answer ਹੈ। ਸਹਿ ਜੋ ਸਮਰਾਲਾ ਤਹਿਸੀਲ ਹੈ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੈ। ਨੈਕਸਟ ਹੈ, ਤਲਵੰਡੀ ਸਾਬੋ ਕਿਸ ਜ਼ਿਲ੍ਹੇ ਵਿੱਚ ਹੈ? ਜੋ ਤਲਵੰਡੀ ਸਾਬੋ ਹੈ, ਇਹ ਬਠਿੰਡਾ ਜ਼ਿਲ੍ਹੇ ਦੇ ਵਿੱਚ। Option number D is the right answer ਹੈ। ਤਲਵੰਡੀ ਸਾਬੋ ਕਿਸ ਜ਼ਿਲ੍ਹੇ ਦੇ ਵਿੱਚ ਹੈ? ਬਠਿੰਡਾ। ਨੈਕਸਟ ਹੈ, ਐਸ ਏ ਐਸ ਨਗਰ ਕਿਸ ਮੰਡਲ ਦੀ ਇਕਾਈ ਹੈ? ਐਸ ਏ ਐਸ ਨਗਰ ਰੂਪ ਮੰਡਲ ਰੂਪਨਗਰ ਮੰਡਲ ਦੀ ਇਕਾਈ ਹੈ। Option number A is the right answer ਹੈ। ਨੈਕਸਟ, ਇਹਨਾਂ ਵਿੱਚੋਂ ਕਿਹੜੀ ਹਾੜੀ ਦੀ ਫਸਲ ਨਹੀਂ ਹੈ? ਕਣਕ, ਛੋਲੇ, ਮਸਰ ਇਹ ਹਾੜੀ ਦੀਆਂ ਫਸਲਾਂ ਨੇ, ਮੱਕੀ ਹੈ ਨਹੀਂ। Option number D is the right answer ਹੈ। ਨੈਕਸਟ, ਇਹਨਾਂ ਵਿੱਚੋਂ ਕਿਹੜੀ ਸਾਉਣੀ ਦੀ ਫਸਲ ਹੈ? ਸਾਉਣੀ ਦੀ ਫਸਲ ਕਿਹੜੀ ਹੈ? ਬਾਜਰਾ ਹੈ। Option number C is the right answer ਹੈ। ਨੈਕਸਟ ਹੈ, ਇਹਨਾਂ ਵਿੱਚੋਂ ਕਿਹੜੀ ਸਾਉਣੀ ਦੀ ਫਸਲ ਨਹੀਂ ਹੈ?
ਦੇਖੋ, ਮੂੰਗਫਲੀ ਹੈਗੀ ਆ, ਮਾਂਹ ਹੈਗੀ ਆ ਤੇ ਜਵਾਰ ਹੈ। ਅਲਸੀ ਹੈ ਜੋ ਇਹ ਸੋਣੀ ਦੀ ਫਸਲ ਨਹੀਂ ਹੈ। Option number C is the right answer ਹੈ। ਨੈਕਸਟ ਹੈ, ਪੰਜਾਬ ਵਿੱਚ ਕਣਕ ਕਿਸ ਰੁੱਤ ਵਿੱਚ ਬੀਜੀ ਜਾਂਦੀ ਹੈ? ਸਰਦ ਰੁੱਤ ਵਿੱਚ। Option number B is the right answer ਹੈ। ਨੈਕਸਟ ਹੈ, ਐਸ ਏ ਐਸ ਨਗਰ ਵਿੱਚ ਕਿਹੜਾ ਪ੍ਰਸਿੱਧ ਉਦਯੋਗ ਸਥਾਪਿਤ ਹੈ? ਐਸ ਏ ਐਸ ਨਗਰ ਦੇ ਵਿੱਚ ਟਰੈਕਟਰਾਂ ਦਾ ਉਦਯੋਗ ਸਥਾਪਿਤ ਹੈ। Option number B is the right answer ਹੈ। ਨੈਕਸਟ ਹੈ, ਬਾਂਸ ਦੇ ਵਣ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਮਿਲਦੇ ਹਨ? ਬਾਂਸ ਦੇ ਵਣ ਹੈ ਜੋ ਇਹ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਮਿਲਦੇ ਨੇ। Option number C is the right answer ਹੈ। ਨੈਕਸਟ ਹੈ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਵਿੱਚ ਲਿੰਗ ਅਨੁਪਾਤ ਕਿੰਨਾ ਹੈ? ਯਾਨੀ ਕਿ ਇੱਕ ਹਜ਼ਾਰ ਪੁਰਸ਼ਾਂ ਪਿੱਛੇ ਕਿੰਨੀਆਂ ਔਰਤਾਂ ਨੇ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ, ਅੱਠ ਸੌ ਤਰਾਨਵੇਂ। ਨੈਕਸਟ ਹੈ, ਮਾਲਵੇ ਦਾ ਖੇਤਰ ਇਹਨਾਂ ਵਿੱਚੋਂ ਕਿਹੜਾ ਹੈ? ਮਾਲਵੇ ਦਾ ਖੇਤਰ ਕਿਹੜਾ ਹੈ? ਉੱਚ ਭੂਮੀ ਦੇ ਜਲੋੜ੍ਹ ਮੈਦਾਨਾਂ ਵਿਚਲੇ ਰੇਤਲੇ ਟਿੱਬੇ ਹੁੰਦੇ ਜਿਹੜੇ, ਉਹ ਮਾਲਵੇ ਦਾ ਖੇਤਰ ਆ। ਨੈਕਸਟ ਹੈ, ਪੰਜਾਬ ਦੇ ਮੈਦਾਨੀ ਇਲਾਕੇ ਵਿੱਚ ਬਿਆਸ ਦਰਿਆ ਦੀ ਲੰਬਾਈ ਲਗਭਗ ਕਿੰਨੀ ਹੈ? ਪੰਜਾਬ ਦੇ ਮੈਦਾਨੀ ਇਲਾਕੇ ਦੇ ਵਿੱਚ ਬਿਆਸ ਦਰਿਆ ਦੀ ਜੋ ਲੰਬਾਈ ਹੈ, ਇਹ ਹੈ ਇੱਕ ਸੌ ਸੱਠ kilometre. Option number B is the right answer ਹੈ। ਨੈਕਸਟ ਹੈ, ਸਰਹਿੰਦ ਫੀਡਰ ਨਹਿਰ ਕਿਸ ਸਥਾਨ ਤੋਂ ਕੱਢੀ ਗਈ ਹੈ? ਸਰਹਿੰਦ ਫੀਡਰ ਨਹਿਰ ਹੈ ਜੋ ਹਰੀਕੇ ਪੱਤਨ ਤੋਂ ਕੱਢੀ ਗਈ ਹੈ। Option number A is the right answer ਹੈ। ਨੈਕਸਟ ਹੈ, ਇਹਨਾਂ ਵਿੱਚੋਂ ਕਿਹੜਾ ਰਾਸ਼ਟਰੀ ਮਾਰਗ ਪੰਜਾਬ ਵਿੱਚੋਂ ਲੰਘਦਾ ਹੈ? ਪੰਜਾਬ ਦੇ ਵਿੱਚੋਂ ਨੈਸ਼ਨਲ ਮਾਰਗ, ਨੈਸ਼ਨਲ ਹਾਈਵੇ ਇੱਕ। Option number A is the right answer ਹੈ। ਨੈਕਸਟ ਹੈ, ਰਾਸ਼ਟਰੀ ਮਾਰਗ ਦੀ ਪੰਜਾਬ ਵਿੱਚ ਕਿੰਨੀ ਲੰਬਾਈ ਹੈ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਸਤਾਰਾਂ ਸੌ ਉਨਤਾਲੀ ਕਿਲੋਮੀਟਰ। ਰਾਸ਼ਟਰੀ ਮਾਰਗ ਦੀ ਜੋ ਪੰਜਾਬ ਵਿੱਚ ਲੰਬਾਈ ਹੈ, ਉਹ ਹੈ ਸਤਾਰਾਂ ਸੌ ਉਨਤਾਲੀ ਕਿਲੋਮੀਟਰ। ਨੈਕਸਟ ਹੈ, ਗੋਬਿੰਦ ਸਾਗਰ ਝੀਲ ਵਿੱਚ ਕਿੰਨਾ ਪਾਣੀ ਇਕੱਠਾ ਕੀਤਾ ਜਾ ਸਕਦਾ ਹੈ? ਗੋਬਿੰਦ ਸਾਗਰ ਝੀਲ ਦੇ ਵਿੱਚ ਅਠੱਤਰ ਲੱਖ ਲੱਖ ਹੈਕਟੇਅਰ ਮੀਟਰ ਹੈ ਜੋ ਪਾਣੀ ਇਕੱਠਾ ਕੀਤਾ ਜਾ ਸਕਦਾ ਹੈ। Option number A is the right answer ਹੈ। ਨੈਕਸਟ ਹੈ, ਕਾਲੀ ਬੇਈ ਇਹਨਾਂ ਵਿੱਚੋਂ ਕਿਸ ਦਰਿਆ ਦੀ ਉਪਨਦੀ ਹੈ? ਜੋ ਕਾਲੀ ਬੇਈ ਹੈ, ਉਹ ਬਿਆਸ ਦਰਿਆ ਦੀ ਉਪਨਦੀ ਹੈ। Option number A is the right answer ਹੈ। ਨੈਕਸਟ ਹੈ, ਦੋ ਹਜ਼ਾਰ ਗਿਆਰਾਂ ਦੇ ਅੰਕੜਿਆਂ ਅਨੁਸਾਰ ਪੰਜਾਬ ਦੀ ਪੇਂਡੂ ਅਤੇ ਸ਼ਹਿਰੀ ਆਬਾਦੀ ਦਾ ਅਨੁਪਾਤ ਕਿੰਨਾ ਹੈ? ਪੰਜਾਬ ਦੀ ਸ਼ਹਿਰੀ ਸ਼ਹਿਰੂ ਤੇ ਪੇਂਡੀ ਜੋ ਪੇਂਡੂ ਸੋਰੀ ਆਬਾਦੀ ਹੈ, ਇਸ ਦਾ ਅਨੁਪਾਤ ਹੈ ਆਪਸ਼ਨ ਨੰਬਰ ਏ। ਦੇਖੋ, ਅਠਾ ਬਾਹਠ ਪੁਆਇੰਟ ਇਕਵੰਜਾ ਹੈ ਜੋ ਇਹ ਪੇਂਡੂ ਆਬਾਦੀ ਹੈ ਤੇ ਸ਼ਹਿਰੀ ਆਬਾਦੀ ਹੈ ਸੈਂਤੀ ਪੁਆਇੰਟ ਉਣੰਜਾ। ਨੈਕਸਟ ਹੈ, ਸਰਹਿੰਦ ਨਹਿਰ ਸਤਲੁਜ ਤੋਂ ਕਿਸ ਜਗ੍ਹਾ ਤੋਂ ਸ਼ੁਰੂ ਹੁੰਦੀ ਹੈ? ਸਰਹਿੰਦ ਨਹਿਰ ਹੈ ਜੋ ਸਤਲੁਜ ਤੋਂ ਰੂਪਨਗਰ ਤੋਂ ਸ਼ੁਰੂ ਹੁੰਦੀ ਹੈ। Option number B is the right answer ਹੈ। ਨੈਕਸਟ ਹੈ, ਹਰੀਕੇ ਪੱਤਨ ਦੀ National Wetland and Wildlife Sanctuary ਕਿਸ ਜ਼ਿਲ੍ਹੇ ਵਿੱਚ ਹੈ? ਇਹ ਹੈ ਆਪਸ਼ਨ ਨੰਬਰ ਬੀ, ਫਿਰੋਜ਼ਪੁਰ ਜ਼ਿਲ੍ਹੇ ਵਿੱਚ। National Wetland and Wildlife Wildlife Sanctuary ਹੈ ਜੋ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੈ, ਹਰੀਕੇ ਪੱਤਨ ਦੀ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ ਮੋਸਟ ਇੰਪੋਰਟੈਂਟ ਚਾਲੀ ਐਮਸੀਕਿਊਜ਼। ਫੇਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.